ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਜੰਗੀ ਰਾਣਾ ਵਿਖੇ ਜੋ ਘਟਨਾ ਵਾਪਰੀ ਹੈ ਹਨਾ, ਉਸ ਦਾ ਇੱਕ ਪਹਿਲੂ ਆ ਜਿਹੜਾ ਦੱਸਾਂਗੇ, ਜੋ ਲੜਕੀ ਵਾਲਿਆਂ ਨੇ ਆਪਣਾ ਪੱਖ ਹੈ ਜਿਹੜਾ ਸਾਹਮਣੇ ਰੱਖਿਆ ਹੈਗਾ ਉਸ ਤੇ ਹਨਾ। ਲੜਕੇ ਵਾਲਿਆਂ ਦਾ ਬਿਆਨ ਹੈ ਜਿਹੜਾ ਅਜੇ ਤੱਕ ਨਹੀਂ ਆਇਆ ਜੀ। ਤੇ ਲੜਕੀ ਹਰਪ੍ਰੀਤ ਕੌਰ ਬਠਿੰਡਾ ਜ਼ਿਲ੍ਹਾ ਤੇ ਬਹਿਮਨ ਦੀਵਾਨਾ ਪਿੰਡ ਦੀ ਸੀਗੀ ਜੀ। ਤੇ ਲੜਕੀ ਨੇ ਸਟੱਡੀ ਪੂਰੀ ਕੀਤੀ ਸੀ ਗੌਰਮੈਂਟ ਸਕੂਲ ਤੋਂ। ਤੇ ਉਸ ਤੋਂ ਬਾਅਦ ਜੀ ਉਹਨਾਂ ਨੇ ਕੀ ਕੀਤਾ, ਲੜਕੀ ਨੇ ਨਾ ਆਈਲੈਟਸ ਕਰ ਲਿਆ। ਆਈਲੈਟਸ ਕਰਨ ਤੋਂ ਬਾਅਦ ਤੇ ਉਹ ਆਪਣੇ ਪਿਤਾ ਨੂੰ ਕਹਿੰਦੀ ਵੀ ਪਾਪਾ, ਮੈਂ ਨਾ ਕਹਿੰਦੀ ਬਾਹਰ ਜਾਣਾ ਹੈਗਾ। ਤੇ ਉਸਦੇ ਪਿਤਾ ਕਹਿੰਦੇ ਜੀ ਆਪਣੇ ਕੋਲੇ ਵੀ ਪੁੱਤ ਇੰਨੀ ਪੈਲੀ ਵੀ ਹੈ ਨਹੀਂ ਤੇ ਆਮਦਨ ਹੈ ਨਹੀਂ ਗੀ ਇੰਨੀ ਵੀ ਜਿੰਨੀ ਤੇ ਜੇ ਤੂੰ ਕਵੇਂ ਅਸੀਂ ਬਾਹਰ ਭੇਜ ਦਾਂਗੇ, ਤੇ ਬਾਕੀ ਕੋਈ ਕੰਮਕਾਰ ਵੀ ਆ ਜਿਹੜਾ ਬਾਹਰ ਨਹੀਂ ਚੱਲ ਰਿਹਾ ਇੰਨਾ ਹਨਾ। ਤੇ ਲੜਕੀ ਕਹਿੰਦੀ ਨਹੀਂ ਜੀ, ਵੀ ਮੇਰਾ ਮਨ ਹੈ ਕਹਿੰਦੀ ਬਾਹਰ ਜਾਣ ਦਾ। ਤੇ ਉਹਦਾ ਪਿਤਾ ਕਹਿੰਦਾ ਵੀ ਪਹਿਲਾਂ ਤਾਂ ਕਹਿੰਦਾ ਮੈਂ ਹੁਣ ਤੇਰੇ ਆਈਲੈਟਸ ਤੇ ਪੈਸੇ ਲਾਏ ਨੇ, ਫਿਰ ਬਾਹਰ ਜਾਣ ਤੇ ਲਾਊਂ, ਫਿਰ ਕਹਿੰਦਾ ਵੀ ਖਰਚਾ ਜਿਹੜਾ ਤੇਰੇ ਵਿਆਹ ਤੇ ਵੀ ਕਰਨਾ ਪੈਣਾ ਆਪਾਂ ਨੂੰ ਹਨਾ, ਵੀ ਇੰਨਾ ਖਰਚਾ ਨਹੀਂ ਕਹਿੰਦਾ ਮੈਂ ਕਰ ਸਕਦਾ। ਤੇ ਫਿਰ ਜੀ ਉਹ ਰਿਸ਼ਤੇਦਾਰਾਂ ਨੇ ਸਲਾਹ ਦਿੱਤੀ ਵੀ ਇਸ ਦਾ ਵਿਆਹ ਕਰ ਦਿਓ। ਇਹ ਲੜਕੀ ਦਾ ਪਿਤਾ ਦਾ ਬਿਆਨ ਹੈ ਜਿਹੜਾ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਵੀ ਕਹਿੰਦੇ ਜੰਗੀ ਰਾਣਾ ਪਿੰਡ ਬਠਿੰਡਾ ਜ਼ਿਲ੍ਹਾ ਦਾ ਹੀ ਹੈ ਜੀ, ਵੀ ਉੱਥੋਂ ਸਾਨੂੰ ਬਲਜਿੰਦਰ ਸਿੰਘ ਨਾਮ ਦੇ ਲੜਕੇ ਦੀ ਦੱਸ ਪਈ। ਤੇ ਜਦੋਂ ਅਸੀਂ ਰਿਸ਼ਤਾ ਕੀਤਾ ਸੀ ਕਿ ਵੀ ਲੜਕੀ ਦਾ ਆਈਲੈਟਸ ਕੀਤਾ ਹੋਇਆ, ਤੇ ਕਹਿੰਦੇ ਠੀਕ ਹੈ ਜੀ, ਆਪਾਂ ਕਹਿੰਦੇ ਦੋਨਾਂ ਦੀ ਫਾਈਲ ਲਾ ਦਾਂਗੇ ਤੇ ਖਰਚਾ ਵਗੈਰਾ ਵੀ ਕਰ ਦਾਂਗੇ, ਵੀ ਕਹਿੰਦੇ ਸਾਡੀ ਇਹ ਗੱਲ ਤੈਅ ਹੋਈ ਸੀਗੀ। ਤੇ ਦੋ ਤਿੰਨ ਮਹੀਨੇ ਬੀਤ ਗਏ ਜੀ। ਮਾਰਚ ਦੇ ਵਿੱਚ, ਮਤਲਬ ਜਨਵਰੀ 'ਚ ਉਹਨਾਂ ਦੀ ਮੈਰਿਜ ਹੋਈ ਸੀ ਆ ਦੋ ਹਜ਼ਾਰ ਪੱਚੀ ਦੇ ਵਿੱਚ। ਤੇ ਦੋ ਮਹੀਨੇ ਬਾਅਦ ਲੜਕੀ ਨੇ ਕਿਹਾ ਵੀ ਬਲਜਿੰਦਰ ਕਹਿੰਦੀ, ਹਰਪ੍ਰੀਤ ਕਹਿੰਦੀ ਵੀ ਆਪਣੇ ਕਹਿੰਦੀ ਵਿਆਹ ਨੂੰ ਦੋ ਮਹੀਨੇ ਹੋ ਗਏ, ਵੀ ਆਪਾਂ ਹੁਣ ਫਾਈਲ ਲਾ ਦਈਏ। ਤੇ ਬਲਜਿੰਦਰ ਅੱਗੋਂ ਕਹਿੰਦਾ ਵੀ ਹਰਪ੍ਰੀਤ ਤੈਨੂੰ ਪਤਾ ਹੈ ਕਹਿੰਦਾ ਵੀ ਹੁਣ ਟਰੰਪ ਨੇ ਕਿੰਨੇ ਬੰਦੇ ਭੇਜਤੇ ਕਹਿੰਦਾ ਉੱਧਰੋਂ, ਤੇ ਵੀ ਕੰਮਕਾਰ ਵੀ ਹੈ ਨਹੀਂ, ਕਹਿੰਦੀ ਆਪਾਂ ਵੀ ਯੂਕੇ ਦੀ ਫਾਈਲ ਲਾ ਲੈਂਦੇ ਹਾਂ, ਵੀ ਇੱਕ ਤਾਂ ਵੀਜ਼ਾ ਆਸਾਨ ਮਿਲ ਜੂਗਾ, ਵੀ ਆਪਾਂ ਚੱਲੀਏ, ਵੀ ਮੈਂ ਤਾਂ ਆਈਲੈਟਸ ਕੀਤਾ ਸੀ। ਉਹ ਕਹਿੰਦਾ ਵੀ ਆਪਾਂ ਇੱਧਰ ਹੀ ਡੈਰੀ ਖੋਲ੍ਹ ਕੇ ਕਹਿੰਦਾ ਕੰਮ ਧੰਦਾ ਕਰ ਲਾਂਗੇ ਕੋਈ, ਵੀ ਇੱਧਰ ਕੰਮ ਬਹੁਤ ਹੈ। ਵੀ ਉਹ ਕਹਿੰਦੀ ਵੀ ਤੁਸੀਂ ਤਾਂ ਕਹਿੰਦੀ ਆਪਦੀ ਜ਼ਬਾਨ ਤੋਂ ਮੁੱਕਰਦੇ, ਵੀ ਮੈਂ ਇੱਥੇ ਨਹੀਂ ਗਾ ਰਹਿਣਾ ਹੈਗਾ, ਕਹਿੰਦੀ ਮੈਂ ਵੀ ਆਈਲੈਟਸ ਕੀਤਾ, ਮੈਂ ਇੰਨੀ ਪੜ੍ਹੀ ਦਾ ਕੀ ਫਾਇਦਾ ਕਹਿੰਦੀ ਜੇ ਇੱਥੇ ਧੱਕੇ ਖਾਣੇ ਆ, ਤੇ ਵੀ ਮੈਂ ਤਾਂ ਕਹਿੰਦੀ ਬਾਹਰ ਹੀ ਜਾਣਾ। ਤੇ ਭਾਈ ਲੜਕੀ ਇਹਨਾਂ ਦੀ ਲੜਾਈ ਹੋ ਗਈ, ਦੋਨੇ ਜਣੇ ਆਪਸ ਵਿੱਚ ਲੜ ਪਏ। ਮੁੰਡੇ ਨੇ ਸ਼ਾਇਦ ਕੁੜੀ ਤੇ ਹੱਥ ਵਗੈਰਾ ਵੀ ਚੱਕਤਾ ਜੀ, ਤੇ ਉਹਨੇ ਆਪਦੇ ਪੇਕਿਆਂ ਨੂੰ ਫੋਨ ਕਰਤਾ, ਪੇਕੇ ਆ ਕੇ ਲੈ ਗਏ। ਤੇ ਫਿਰ ਜੀ ਪੰਚਾਇਤ ਰਾਹੀਂ ਵੀ ਉਹ ਕਹਿੰਦੇ ਅਸੀਂ ਆਪਦੀ ਲੜਕੀ ਹੈ ਜਿਹੜੀ ਤੋਰਦੇ ਨੀਗੇ। ਪੰਚਾਇਤ ਕਹਿੰਦੀ ਵੀ ਐਡੀ ਛੇਤੀ ਰਿਸ਼ਤੇ ਆ ਜਿਹੜੇ ਨਹੀਂ ਟੁੱਟਦੇ ਹੁੰਦੇ, ਤੇ ਆਪਾਂ ਚਲੋ ਸਮਝੌਤਾ ਕਰਦੇ ਹਾਂ। ਦੋਨਾਂ ਪਿੰਡਾਂ ਦੀਆਂ ਪੰਚਾਇਤਾਂ ਬੈਠੀਆਂ, ਉਸ ਰਿਸ਼ਤੇਦਾਰ ਵਿਚੋਲੇ ਵਗੈਰਾ ਬੈਠੇ ਜੀ। ਸਮਝੌਤਾ ਇਹ ਹੋਇਆ ਵੀ ਚਲੋ ਭਾਈ ਜੇ ਤੁਸੀਂ ਜ਼ਬਾਨ ਕੀਤੀ ਸੀ ਤਾਂ ਵੀ ਹੁਣ ਤੁਹਾਨੂੰ ਫਾਈਲ ਲਾਉਣੀ ਪੈਣੀ। ਕਹਿੰਦੇ ਜੀ ਫਾਈਲ ਲਾ ਦਾਂਗੇ। ਦੋ ਕੁ ਮਹੀਨੇ ਫਿਰ ਟੱਪ ਗਏ ਹਨਾ, ਆਹ ਦੋ ਮਹੀਨੇ ਵੀ ਕਿਹੜੇ ਜੀ।
ਅਪ੍ਰੈਲ ਹੀ ਆਇਆ, ਥੋੜ੍ਹੇ ਦਿਨ ਹੀ ਟੱਪੇ ਅਤੇ ਉਹਨਾਂ ਨੇ ਕੋਈ ਫਾਈਲ ਵਗੈਰਾ ਜਿਹੜੀ ਨਹੀਂ ਲਾਈ ਅਤੇ ਉਹਨਾਂ ਦਾ ਝਗੜਾ ਹੋਇਆ। ਅਤੇ ਇੱਕ ਦਿਨ ਉਹਨਾਂ ਦੇ ਜਵਾਈ ਬਲਜਿੰਦਰ ਦਾ ਫੋਨ ਆਇਆ, ਕਹਿੰਦੇ ਵੀ ਲੜਕੀ ਬਿਮਾਰ ਹੈ ਜੀ, ਹੋਸਪਿਟਲ ਦੇ ਵਿੱਚ ਹੈ। ਜਦੋਂ ਇਹ ਬਹਿਮਣ ਦੀਵਾਨੇ ਵਾਲੇ ਗਏ ਜੀ ਅਤੇ ਲੜਕੀ ਦੀ ਡੈਥ ਹੋ ਚੁੱਕੀ ਸੀ ਅਤੇ ਕਹਿੰਦੇ ਗਲੇ 'ਤੇ ਨਿਸ਼ਾਨ ਸੀ ਅਤੇ ਖੂਨ ਵਗੈਰਾ ਜਿਹੜੇ ਸਾਰੇ ਸਰੀਰ 'ਤੇ ਛਿੱਟੇ ਦੇ ਨਿਸ਼ਾਨ ਸੀਗੇ, ਵੀ ਲੜਕੀ ਦੀ ਕਹਿੰਦੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਸੀ ਅਤੇ ਉਹ ਕਹਿੰਦੇ ਵੀ ਇਹਨੇ ਸੁਸਾਈਡ ਕਰ ਲਿਆ। ਘਰ ਦੇ ਵਿੱਚ ਕਲੇਸ਼ ਸੀ, ਕਹਿੰਦੇ ਸੀ ਵੀ ਫਾਈਲ ਲਾਉਣੀ ਆ ਅਤੇ ਕਹਿੰਦਾ ਮੇਰਾ ਮਨ ਨਹੀਂ ਸੀਗਾ ਵੀ ਬਾਹਰ ਜਾਣ ਦਾ। ਹੁਣ ਤੁਸੀਂ ਇੱਥੇ ਦੱਸੋ ਵੀ ਲੜਕੀ ਨੇ ਸੁਸਾਈਡ ਕੀਤਾ, ਜਿਹੜੇ ਘਰ ਦੇ ਉਹ ਕਹਿ ਰਹੇ ਨੇ ਕਤਲ, ਵੀ ਤੁਹਾਡੀ ਨਜ਼ਰ 'ਚ ਇਹ ਕੀ ਹੈ ਅਤੇ ਇੱਥੇ ਗਲਤੀ ਕਿਸ ਦੀ ਹੈ? ਕਿਉਂਕਿ ਇਹ ਬਿਆਨ ਹੈ ਜਿਹੜਾ ਕੁੜੀ ਦੇ ਪਿਤਾ ਵੱਲੋਂ ਦਿੱਤਾ ਗਿਆ, ਲੜਕੇ ਵਾਲਿਆਂ ਵੱਲੋਂ ਹਜੇ ਕੋਈ ਵੀ ਆਪਦਾ ਪੱਖ ਹੈ ਜਿਹੜਾ ਨਹੀਂ ਰੱਖਿਆ ਗਿਆ, ਹੈ ਨਾ। ਅਤੇ ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਦਿਓ ਜੀ, ਇਹ ਸੱਚੀ ਘਟਨਾ ਹੈਗੀ। ਅਤੇ ਕਈ ਲੜਕੀਆਂ ਵੀ ਸਹੁਰਿਆਂ ਦੇ ਭੇਟਾ ਚੜ੍ਹ ਚੁੱਕੀਆਂ ਨੇ, ਹੈ ਨਾ, ਅਤੇ ਸੁਸਾਈਡ ਵਗੈਰਾ ਕਰ ਚੁੱਕੀਆਂ। ਇੱਦਾਂ ਦੀਆਂ ਘਟਨਾ ਬਹੁਤ ਜ਼ਿਆਦਾ ਬੀਤ ਚੁੱਕੀਆਂ। ਅਤੇ ਕਿਰਪਾ ਕਰਕੇ ਵੀ ਆਪਦੀ ਸਲਾਹ ਅਤੇ ਆਪਦਾ ਨਜ਼ਰੀਆ ਜਿਹੜਾ ਜ਼ਰੂਰ ਦੱਸਿਓ।